ਭ੍ਰਿਸ਼ਟਾਚਾਰ ਦੇ ਖਿਲਾਫ ਐਸਐਸਪੀ ਮੁਕਤਸਰ ਦਾ ਵੱਡਾ ਐਕਸ਼ਨ। ਥਾਣਾ ਸਿਟੀ ਮਲੋਟ ਦੇ ਐਸਐਚਓ ਹਰਪ੍ਰੀਤ ਕੌਰ ਨੂੰ ਕੀਤਾ ਸਸਪੈਂਡ। ਚੋਰੀ ਦੇ ਮਾਮਲੇ ਦੇ ਵਿੱਚ ਕੁਝ ਵਿਅਕਤੀਆਂ ਨੂੰ ਰਾਹਤ ਦੇਣ ਦੇ ਇਲਜ਼ਾਮ। 22 ਫਰਵਰੀ ਵਾਲੀ ਮੀਟਿੰਗ ਦੇ ਵਿੱਚ ਵੀ ਸ਼ਾਮਲ ਹੋਣਗੇ ਡੱਲੇਵਾਲ। ਕਿਹਾ, ਸਾਨੂੰ ਉਮੀਦ ਹੈ ਸਾਡੀਆਂ ਸਮੱਸਿਆਵਾਂ ਦਾ ਹੱਲ ਕਰੇਗੀ ਕੇਂਦਰ ਸਰਕਾਰ। ਏਕਤਾ ਮਤੇ ਤੇ ਐਸਕੇਐਮ ਨੂੰ ਵੀ ਆਪਸੀ ਮਤਭੇਦ ਸੁਲਝਾਉਣ ਦੀ ਦਿੱਤੀ ਸਲਾਹ। ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਨਾਨਕਸ਼ਾਹੀ ਸੰਮਤ 557ਵਾਂ ਕੈਲੰਡਰ ਜਾਰੀ। ਗਿਆਨੀ ਰਘਵੀਰ ਸਿੰਘ ਦੇ ਨਾਲ ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ ਤੇ ਐਸਜੀਪੀਸੀ ਦੇ ਕਈ ਅਹੁਦੇਦਾਰ ਰਹੇ ਮੌਜੂਦ। ਜਥੇਦਾਰ ਦੀ ਸਿੱਖ ਕੌਮ ਨੂੰ ਅਪੀਲ, ਆਪਣੇ ਕੈਲੰਡਰ ਦੇ ਮੁਤਾਬਿਕ ਮਨਾਏ ਜਾਣ ਇਤਿਹਾਸਕ ਦਿਹਾੜੇ। ਅਣਪਛਾਤੇ ਬਾਈਕ ਸਵਾਰਾਂ ਨੇ ਗੋਲੀਆਂ ਚਲਾ ਦਿੱਤੀਆਂ। ਇੱਕ ਨੌਜਵਾਨ ਨੂੰ ਗੋਲੀ ਲੱਗੀ ਹੈ। 2 ਮੋਟਰਸਾਈਕਲਾਂ ਤੇ ਸਵਾਰ ਹੋ ਕੇ ਦਰਅਸਲ ਆਏ ਸਨ 5 ਹਮਲਾਵਰ, ਜੋ ਕਿ ਡੀਐਸਪੀ ਦਾ ਪੁਲਿਸ ਦਾ ਪੱਖ ਸਾਹਮਣੇ ਆਇਆ ਕਿ 2 ਮੋਟਰਸਾਈਕਲਾਂ ਤੇ ਸਵਾਰ ਹੋ ਕੇ 5 ਹਮਲਾਵਰ ਆਏ, ਜਿਨ੍ਹਾਂ ਦੇ ਵੱਲੋਂ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਜ਼ਖਮੀ ਹਾਲਤ ਵਿੱਚ ਸ਼ਖਸ ਨੂੰ ਦਾਖਲ ਕਰਵਾਇਆ ਗਿਆ, ਜਿਸ ਨੂੰ ਕਿ ਨਿਸ਼ਾਨਾ ਬਣਾਇਆ ਗਿਆ। ਆਕਾਸ਼ਦੀਪ ਸਿੰਘ ਵਜੋਂ ਜ਼ਖਮੀ ਨੌਜਵਾਨ ਦੀ ਪਹਿਚਾਣ ਹੋਈ ਹੈ। ਜਾਣਕਾਰੀ ਮੁਤਾਬਕ 7 ਰਾਉਂਡ ਫਾਇਰਿੰਗ ਹੋਈ ਹੈ। ਫਾਇਰਿੰਗ ਕਰਕੇ ਹਮਲਾਵਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਮੌਕੇ ਤੋਂ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ। ਉਸੇ ਜਗ੍ਹਾ ਦੀਆਂ ਤੁਹਾਨੂੰ ਜੰਡਿਆਲਾ ਗੁਰੂ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਅਣਪਛਾਤੇ ਬਾਈਕ ਸਵਾਰਾਂ ਦੇ ਵੱਲੋਂ ਸ਼ਰੇਆਮ ਗੋਲੀਆਂ ਚਲਾਈਆਂ ਜਾਂਦੀਆਂ ਨੇ। ਇੱਕ ਨੌਜਵਾਨ ਨੂੰ ਜੋ ਕਿ ਗੋਲੀ ਲੱਗੀ, ਜੋ ਪੁਲਿਸ ਦਾ ਪੱਖ ਸਾਹਮਣੇ ਆਇਆ ਕਿ 2 ਮੋਟਰਸਾਈਕਲਾਂ ਤੇ 5 ਹਮਲਾਵਰ ਸਵਾਰ ਹੋ ਕੇ ਆਏ ਸਨ, ਜਿਨ੍ਹਾਂ ਨੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ।
ਇਧਰੋਂ ਆਏ, ਗੋਲੀਆਂ ਮਾਰ ਗਏ ਆ। ਪਹਿਲਾਂ ਉਹਦੇ ਪਿਓ ਨੂੰ ਹਾਲੇ ਸਾਲ ਖੰਡ ਹੋਇਆ, ਉਹਨੂੰ ਹਾਲੇ ਹਾਲੇ ਭੁੱਲਿਆ ਨਹੀਂ ਜਾਣ ਤੇ ਫੇਰ ਆਹ ਨਵਾਂ ਚਾਂਸ ਫੇਰ ਕਰ ਦਿੱਤਾ ਉਹਨਾਂ। ਸਾਲ ਵੀ ਨਹੀਂ ਹੋਇਆ ਹਾਲੇ, ਸਾਲ ਡੇਢ ਸਾਲ ਹੋ ਗਿਆ ਨਾ, ਬਸ ਮਤਲਬ ਡੇਢ ਸਾਲ ਹੋਇਆ ਹਾਲੇ। ਉਹ ਵੀ ਉਹ ਮੌਕਾ ਇਹੋ ਟਾਈਮ ਇੱਥੇ ਹੀ। ਹੁਣ ਇਹ ਉਹਨਾਂ ਨੂੰ ਪਤਾ ਕੀ ਕਾਰਨ ਹੋਇਆ, ਕਾਹਤੋਂ ਮਾਰ ਕੇ, ਕੀ ਚੱਕਰ ਹੋਇਆ।
ਤੁਹਾਡਾ ਬੇਟਾ ਕੀ ਕੰਮ ਕਰਦਾ?
ਇਹੋ ਦਿਹਾੜੀ ਕਰਦੇ, ਲਵਾਈਆਂ ਨਾ ਜਾਂਦੇ ਵਿਚਾਰੇ।
ਉਮਰ ਕਿੰਨੀ ਆ ਜਿਹਦੇ ਗੋਲੀ ਲੱਗੀ ਆ?
17 ਸਾਲ।
ਕੀ ਨਾਮ ਕੀ ਆ?
ਕਾਸ਼।
ਕੀ ਕੰਮ ਕਰਦਾ ਵਾ?
ਲਵਾਈਆਂ ਨਾਲ ਜਾਂਦਾ ਕੰਮ ਤੇ।
वे खड़े थे यहाँ पे, दो बंदे खड़े थे, दो बंदे उस पे गोली मार गई हो ना, यहाँ से बच के आ रहे थे, भाग के आ रहे थे, तो यहाँ गाड़ी रपट गई, तो यहाँ पे दो बंदूक उनकी गन यहीं पे गिर गई। ठाव के बस डेढ़ डेढ़ गोली चलाने लगे हुए। हमने भी शटर अपना बंद कर लिया।
ਸਰਪੰਚ ਹੈਗਾ ਸ਼ੰਕਰ, ਜਿਹਨੂੰ ਦੀ ਮੌਤ ਹੋ ਗਈ। ਉਹ ਜਾ ਕੇ ਅਸੀਂ ਮੌਕਾ ਸਪੌਟ ਕੀਤਾ ਵੀ ਪਤਾ ਲੱਗਿਆ ਕਿ ਇਹ ਉੱਥੇ ਗਲੀ ਦਾ ਜਿਹੜਾ ਨਾਲਾ ਕੱਢਣ ਦਾ ਇਸ਼ੂ ਸੀਗਾ। ਸਰਪੰਚ ਜਿਹੜੇ ਹੈਗੇ ਸੀਗੇ, ਉਹਦੀ ਜਿਹੜੇ ਵਾਈਫ ਹੈ ਉਹ ਸਰਪੰਚ ਸੀ ਸ਼ੰਕਰ ਆਪ, ਤੇ ਉੱਥੇ ਨਾ ਉਹਨਾਂ ਦੇ ਨਾਲਾ ਕੱਢਣਾ ਸੀ ਅੱਗੋਂ ਦੀ। ਜਿਹੜਾ ਮਨੋਜ ਆ ਉਹਦਾ ਉੱਥੇ ਖਾਲੀ ਵਿਹੜਾ ਹੈਗਾ ਤੇ ਗੇਟ ਹੈ। ਉਹ ਕਹਿੰਦੇ ਵੀ ਮੇਰੇ ਮੂਹਰੇ ਦੀ ਨਹੀਂ ਕੱਢਣਾ। ਉਹ ਇਸੇ ਚੱਕਰ ਤੋਂ ਉਹਨਾਂ ਨੇ ਇਹ ਕਹਿ ਲਿਆ ਵੀ 16 ਫੀਟ ਹਟ ਕੇ ਕੱਢ ਲਓ, ਤੇ ਉਹ ਜਿਹੜਾ ਹੈਗਾ ਇਸ ਨੂੰ ਮੰਨਦਾ ਨਹੀਂ ਸੀਗਾ। ਤੇ ਇਸ ਕਰਕੇ ਜਦੋਂ ਕੱਢਣ ਲੱਗੇ ਤਾਂ ਫਿਰ ਉਹ ਨੀਚੇ ਉਤਰ ਕੇ ਆਇਆ, ਉਹਨੇ ਕਿਹਾ ਵੀ ਤੁਸੀਂ ਨਾ ਕੱਢੋ। ਤੇ ਇਸ ਦੌਰਾਨ ਦੋਨਾਂ ਦੀ ਆਪਸ ਕਸ਼ਮਕਸ਼ ਹੋਈ। ਉਹਨੇ ਜੇਬ 'ਚ ਆਪਦਾ ਲਾਇਸੈਂਸ ਸੀ ਪਿਸਟਲ ਸੀ, ਉਹਨੂੰ ਗੋਲੀ ਮਾਰਤੀ। ਸੋ ਅਸੀਂ ਸਾਰਾ ਸਪੌਟ ਵਿਜ਼ਿਟ ਕਰ ਲਿਆ, ਸਾਰਿਆਂ ਨਾਲ ਗੱਲਬਾਤ ਕਰ ਲਈ। ਮੈਂ ਹਸਪੀਟਲ ਆ ਗਿਆ ਹੈਗਾ। ਅਸੀਂ ਜਿਹੜਾ ਹੈਗਾ ਸਾਡੀਆਂ ਟੀਮਾਂ ਬਣ ਗਈਆਂ ਨੇ ਤੇ ਅਸੀਂ ਜਲਦੀ ਹੀ ਉਹਨਾਂ ਨੂੰ ਰਾਉਂਡ ਅਪ ਕਰਾਂਗੇ, ਉਹਦੇ ਫੈਮਿਲੀ ਮੈਂਬਰਸ ਨੂੰ ਵੀ ਘਰ ਤੱਕ ਨੂੰ, ਐਂਡ ਮੈਂ ਇਨਸ਼ੋਰ ਕਰਦਾ ਕਿ ਇਹ ਜਿਹੜਾ ਹੈਗਾ ਇਹਨੂੰ ਜਲਦੀ ਤੋਂ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ। ਸਾਰੀਆਂ ਡੈਡੀਕੇਟਡ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। OTT ਪਲੇਟਫਾਰਮਾਂ ਨੂੰ ਸਰਕਾਰ ਦੇ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ। ਅਸ਼ਲੀਲ ਸਮੱਗਰੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ, ਕੇਂਦਰ ਦਾ ਇਹ ਕਹਿਣਾ ਹੈ। ਡਿਜੀਟਲ ਇੰਡੀਆ ਬਿੱਲ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਨਵਾਂ ਕਾਨੂੰਨ ਮੌਜੂਦਾ IT act 2000 ਦੀ ਥਾਂ ਲਵੇਗਾ। ਸੋਸ਼ਲ ਮੀਡੀਆ ਸਮੱਗਰੀ ਦੀ ਨਿਗਰਾਨੀ ਕੀਤੀ ਜਾਵੇਗੀ। ਸਰਕਾਰ ਨੇ OTT platforms ਨੂੰ ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਹੈ, ਕਿਉਂਕਿ ਇਹ ਆਪਣੇ ਆਪ ਦੇ ਵਿੱਚ ਡਿਬੇਟ ਦਾ ਵਿਸ਼ਾ ਰਿਹਾ ਕਿ ਜਦੋਂ ਜਿਹੜੀਆਂ ਫਿਲਮਾਂ ਸਿਨੇਮਾ ਘਰਾਂ ਦੇ ਵਿੱਚ, PVR ਦੇ ਵਿੱਚ ਰਿਲੀਜ਼ ਹੁੰਦੀਆਂ, ਜੋ ਉਸ ਨੂੰ ਲੈ ਕੇ ਸੈਂਸਰਸ਼ਿਪ ਹੈ, ਬਕਾਇਦਾ ਸੈਂਸਰ ਬੋਰਡ ਹੈ, ਸੈਂਸਰਸ਼ਿਪ ਹੋਣ ਦੇ ਬਾਅਦ ਹੀ ਉਸ ਤੋਂ ਬਾਅਦ ਜਿਹੜਾ ਸਰਟੀਫਿਕੇਟ ਦਿੱਤਾ ਜਾਂਦਾ, ਤੇ ਆਖਰਕਾਰ OTT platform ਤੇ ਜਿੰਨਾ ਵੀ ਕੰਟੈਂਟ ਸਾਹਮਣੇ ਆਉਂਦਾ, ਜਿੰਨੀਆਂ ਵੀ ਫਿਲਮਾਂ ਦੀ ਰਿਲੀਜ਼ਿੰਗ ਹੁੰਦੀ ਹੈ, ਉਸ ਤੇ ਕਿਉਂ ਨਹੀਂ ਇਸ ਤਰੀਕੇ ਦੀ ਸੈਂਸਰਸ਼ਿਪ? ਇਹ ਆਪਣੇ ਆਪ ਦੇ ਵਿੱਚ ਡਿਬੇਟ ਦਾ ਇਹ ਵਿਸ਼ਾ ਰਿਹਾ ਤੇ ਇਸ ਨੂੰ ਲੈ ਕੇ ਹੁਣ ਕੇਂਦਰ ਸਰਕਾਰ ਇਸ ਮੁੱਦੇ ਤੇ ਸਖਤ ਨਜ਼ਰ ਆ ਰਹੀ ਹੈ। OTT platforms ਨੂੰ ਸਰਕਾਰ ਦੇ ਵੱਲੋਂ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਕੇਂਦਰ ਦਾ ਕਹਿਣਾ ਹੈ ਕਿ ਅਸ਼ਲੀਲ ਸਮੱਗਰੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਡਿਜੀਟਲ ਇੰਡੀਆ ਬਿੱਲ ਲਿਆਉਣ ਦੀ ਜੋ ਕਿ ਸਰਕਾਰ ਦੇ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ, ਤਾਂ ਨਵਾਂ ਕਾਨੂੰਨ ਮੌਜੂਦਾ IT act 2000 ਦੀ ਥਾਂ ਲਵੇਗਾ, ਜਿਸ ਦੇ ਵੱਲੋਂ ਸੋਸ਼ਲ ਮੀਡੀਆ ਸਮੱਗਰੀ ਦੀ ਨਿਗਰਾਨੀ ਕੀਤੀ ਜਾਵੇਗੀ। ਬਕਾਇਦਾ ਸਰਕਾਰ ਦੇ ਵੱਲੋਂ OTT platforms ਨੂੰ ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਗਈ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਦਿੱਲੀ ਦੇ ਵਿੱਚ ਬਦਲੀ ਸੱਤਾ ਦੀ। ਦਿੱਲੀ ਦੇ ਨਵੇਂ CM ਬਣੇ ਨੇ rekha gupta। Rekha Gupta ਨੇ ਦਿੱਲੀ ਦੇ ਮੁੱਖ ਮੰਤਰੀ ਵਜੋਂ ਸਹੁੰ ਚੁੱਕੀ ਹੈ। ਦਿੱਲੀ ਦੇ ਚੌਥੇ ਮਹਿਲਾ ਮੁੱਖ ਮੰਤਰੀ ਬਣੇ ਨੇ rekha gupta। Rekha Gupta ਦੇ ਨਾਲ 6 ਮੰਤਰੀਆਂ ਦੇ ਵੱਲੋਂ ਵੀ ਹਲਫ ਲਿਆ ਗਿਆ। parvesh verma ਤੇ ਆਸ਼ੀਸ਼ ਸੂਦ ਨੇ ਮੰਤਰੀ ਅਹੁਦੇ ਦੀ ਸਹੁੰ ਚੁੱਕੀ ਹੈ।
मेरे विचार के लिए लाया जाएगा अथवा मुझे ज्ञात होगा उसे
ਮਨਜਿੰਦਰ ਸਿਰਸਾ ਤੇ ਰਵਿੰਦਰ ਇੰਦਰਾਜ ਨੇ ਵੀ ਹਲਫ ਲਿਆ। ਪੰਕਜ ਕੁਮਾਰ ਸਿੰਘ ਤੇ ਕਪਿਲ ਮਿਸ਼ਰਾ ਨੇ ਵੀ ਸਹੁੰ ਚੁੱਕੀ ਹੈ ਮੰਤਰੀ ਵਜੋਂ।
मेरे विचार के लिए लाया जाएगा अथवा मुझे ज्ञात होगा उसे
ਸਹੁੰ ਚੁੱਕ ਸਮਾਗਮ ਤੋਂ ਬਾਅਦ NDA ਆਗੂਆਂ ਦੀ ਲੰਚ ਪਾਰਟੀ ਵੀ ਹੋ ਰਹੀ ਹੈ। ਪ੍ਰਧਾਨ ਮੰਤਰੀ ਮੋਦੀ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ। NDA ਸ਼ਾਸਿਤ ਰਾਜਾਂ ਦੇ ਮੁੱਖ ਮੰਤਰੀ ਤੇ ਉਪ ਮੁੱਖ ਮੰਤਰੀ ਵੀ ਇਸ ਦੇ ਵਿੱਚ ਸ਼ਾਮਲ ਹੋਏ ਨੇ। ਆਖਰਕਾਰ ਦਿੱਲੀ ਦੇ ਵਿੱਚ ਸੱਤਾ ਬਦਲ ਚੁੱਕੀ ਹੈ।
मेरे विचार के लिए लाया जाएगा अथवा मुझे ज्ञात होगा उसे
BJP ਦਾ 27 ਸਾਲ ਦਾ ਜੋ ਕਿ ਬਨਵਾਸ ਆਖਰਕਾਰ ਖਤਮ ਹੋਇਆ ਤੇ 1993 ਤੋਂ ਬਾਅਦ ਚ ਹੁਣ ਸਾਲ 2025 ਦੇ ਵਿੱਚ 48 ਸੀਟਾਂ ਦੇ ਨਾਲ ਦਿੱਲੀ 'ਚ BJP ਦੀ ਸਰਕਾਰ ਬਣ ਗਈ ਹੈ ਤੇ ਹੁਣ ਦਿੱਲੀ ਦੇ ਵਿੱਚ ਰੇਖਾ ਰਾਜ ਹੋਵੇਗਾ।
मेरे विचार के लिए लाया जाएगा अथवा मुझे ज्ञात होगा उसे
rekha gupta ਦਿੱਲੀ ਦੇ ਨਵੇਂ ਮੁੱਖ ਮੰਤਰੀ ਬਣੇ ਨੇ।
मेरे विचार के लिए लाया जाएगा अथवा मुझे ज्ञात होगा उसे
देता हूं कि जो विषय मंत्री के रूप में मेरे विचार के लिए लाया जाएगा अथवा मुझे ज्ञात हो।
मेरे विचार के लिए लाया जाएगा अथवा मुझे ज्ञात होगा उसे मेरे विचार के लिए लाया जाएगा।
देखिए, बहुत सारी चुनौतियां तो हैं ही, क्योंकि हमने देखा कि पिछले कुछ सालों में दिल्ली में जो काम होने चाहिए थे वो नहीं हुए, मगर इसके साथ में खुशी भी है कि हमको प्रधानमंत्री जी का साथ मिलेगा। भारत सरकार के साथ मिलकर उनकी सारी योजनाओं को, विजन को दिल्ली में लेकर आना और सारी जनता के जितने भी हमने वायदे किए सबको पूरा करना, ये हमारे सामने चुनौती है और हम सारे वायदों को पूरा करेंगे। देखिए, बहुत
दिल्ली के लिए एक बहुत ही खुशी का मौका है। इतने वर्षों के बाद BJP का और डबल इंजन की सरकार बनेगी यहाँ पे, और जो विकास में कमी रही है और बाकी यहाँ पे जो गड़बड़ होती रही है, अब देखते जाइएगा थोड़े ही समय में ये सब सुधार का काम शुरू हो जाएगा।
एक जिम्मेवारी है और देश के प्रधानमंत्री जी के विजन को इम्प्लीमेंट करने की जिम्मेवारी है। ये एक उस टीम में हमें मौका मिला है जो भारत के प्रधानमंत्री Narendra Modi ji का दिल्ली को विकसित करने के लिए जो सपना है उसको साकार करना और उस टीम में काम करने का मौका मिला। मैं समझता हूँ एक बहुत बड़ा कर्तव्य है हमारे लिए जो हमें करके और दिल्ली को एक बार दोबारा से खुशहाल दिल्ली, नई दिल्ली, साफ दिल्ली, साफ जल और साफ हवा वाली दिल्ली बनाना है और यमुना जी को साफ करना है।
आप पार्टी पे कितना बड़ा करारा तमाचा है आज का।
देखिए, मैं कोई तमाचा वर्ड नहीं कहना चाहूँगा, पर मैं ये जरूर कहना चाहूँगा कि अब उनके लिए मुझे याद है कि उन्होंने बहुत हमें बेइज्जत करके विधानसभा से धक्के मार के निकलवाया था, मार्शल उठा के लेके गए थे और बड़े बड़े अपशब्द बोले थे। आज वो ना स्पीकर रहे, ना वो मुख्यमंत्री रहे, ना वो मंत्री रहे, ना वो उप मुख्यमंत्री रहे। मैं मानता हूं कि सृष्टि में बहुत ताकत है, सृष्टि की ताकत के सामने सबको सिर झुकाना चाहिए।
बिल्कुल जाएंगे भी, अभी मंत्रिमंडल जा रहे हैं और यमुना जी आपको स्वच्छ और सुंदर मिलेगी, इसका वचन जरूर हमारी भारतीय जनता पार्टी आपको देती है और अगले छठ में आपको उसका स्वरूप बदला हुआ मिलेगा।
जिस तरह से यहाँ जो सरकार थी वो 10 सालों से दिल्ली को लूटा है और आप लोग जो विकास के काम, जो योजनाएं, मैनिफेस्टो, वो सब लागू करेंगे?
100% पहली कैबिनेट की मिनिस्ट्री में हम पास करके उसको लागू करेंगे और 11 साल की जो सरकार ने दिल्ली के का वो बेहाल कर रखा है उसको जल्द से जल्द दुरुस्त करना, क्योंकि मोदी जी का संकल्प और मोदी जी का वादा हमारे प्रधानमंत्री जी के, उसको हम जल्द से जल्द पूरा करेंगे। आपको दिल्ली बदलते सुंदर संवरती अच्छी दिल्ली, आपको वातावरण, शुद्ध वातावरण आपको मिलेगी।
आपको।
मैं rekha gupta जी और उनके मंत्रिमंडल को बहुत बहुत शुभकामनाएं देता हूं और दिल्ली आदरणीय मोदी जी के नेतृत्व के अंदर ये विकसित दिल्ली बनेगी, विकसित भारत के साथ जुड़ेगी। मैं सभी नए जो मुख्यमंत्री rekha gupta जी बनी है, जिन्होंने शपथ लिया है और उनके साथ सभी मंत्रिमंडल के सदस्यों ने शपथ लिया, मैं सभी को बहुत बहुत बधाई शुभकामनाएं देता हूं।
सर, आप पार्टी का जो कार्यकाल था, आपको लगता है BJP का कार्यकाल उससे ज्यादा बेहतर होगा?
देखिए, आदरणीय मोदी जी के नेतृत्व में देश गति से आगे बढ़ा है।
और दिल्ली भी पीछे नहीं रहेगा, दिल्ली भी गति से आगे बढ़ेगा।
दिल्ली सरकार को लेकर जो नई गठित हुई है,
देखिए, ये सरकार एक बहुत ही अच्छे समय पे गठित हुई है और इसमें मोदी साहब ने जो वायदे किए हैं, उनकी जो गारंटी है, ये दुनिया की एक खूबसूरत कैपिटल हमारी दिल्ली होगी, जो कि सारी दुनिया में इसका नाम है और नाम रहेगा। और ये एक बहुत बड़ा मान सम्मान दिया गया एक महिला को, rekha gupta ji को जो मुख्यमंत्री बनाया गया है।
ਤਾਂ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਉੱਥੇ ਹੀ ਜਿੱਥੇ rekha gupta ਦਿੱਲੀ ਦੇ ਸੀਐਮ ਬਣੇ ਨੇ। parvesh verma ਦੇ ਵੱਲੋਂ ਮੰਤਰੀ ਵਜੋਂ ਹਲਫ ਲਿਆ ਗਿਆ ਤੇ ਕਿਸ ਤਰੀਕੇ ਨਾਲ ਉਹਨਾਂ ਦੇ ਸਮਰਥਕਾਂ ਦੇ ਵੱਲੋਂ, BJP ਵਰਕਰਾਂ ਦੇ ਵੱਲੋਂ ਇਹ ਜਸ਼ਨ ਮਨਾਇਆ ਜਾ ਰਿਹਾ। ਜਸ਼ਨ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਤਾਂ ਇਸ ਜਸ਼ਨ ਦੇ ਨਾਲ parvesh verma ਨੂੰ ਮੰਤਰੀ ਬਣਨ ਦੀ ਜੋ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਵਧਾਈ ਦਿੱਤੀ ਗਈ। ਢੋਲ ਦੀ ਥਾਪ ਤੇ ਉਹਨਾਂ ਦੇ ਸਮਰਥਕਾਂ ਦੇ ਵੱਲੋਂ ਭੰਗੜਾ ਪਾਇਆ ਜਾ ਰਿਹਾ ਹੈ। ਤਾਂ ਜਸ਼ਨ ਦਾ ਮਾਹੌਲ ਉਹਨਾਂ ਦੇ ਸਮਰਥਕਾਂ ਦੇ ਵਿਚਕਾਰ ਨਜ਼ਰ ਆ ਰਿਹਾ।
हम सब बहुत खुश हैं, पापा के लिए बहुत बड़ा दिन है, पूरा परिवार, पूरा घर बहुत खुश है और हम बस सेलिब्रेट करना चाह रहे हैं। हम पार्टी के निर्णय से बहुत खुश हैं। पार्टी ने सोच समझ के निर्णय बनाया और बहुत अच्छा निर्णय बनाया।
मैं पार्टी को धन्यवाद देना चाहूंगी और दिल्ली के हर BJP कार्यकर्ता को धन्यवाद देना चाहूंगी कि आपने हमारे पूरे परिवार के बारे में सोचा, मेहनत करी कि आज ये हम परिवार के साथ सेलिब्रेशन कर पा रहे हैं, ये दिन देख पा रहे हैं। सबका धन्यवाद और पूरा विश्वास है कि अब दिल्ली में बहुत अच्छे काम।
ਤਾਂ ਉੱਥੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਐਨਡੀਏ ਆਗੂਆਂ ਦੀ ਜੋ ਕਿ ਲੰਚ ਪਾਰਟੀ ਹੋ ਰਹੀ ਹੈ, ਪ੍ਰਧਾਨ ਮੰਤਰੀ ਮੋਦੀ ਵੀ ਇਸ ਦੇ ਵਿੱਚ ਮੌਜੂਦ ਨੇ। ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਐਨਡੀਏ ਸ਼ਾਸਿਤ ਰਾਜਾਂ ਦੇ ਮੁੱਖ ਮੰਤਰੀ ਤੇ ਉਪ ਮੁੱਖ ਮੰਤਰੀ ਦੇ ਸ਼ਾਮਲ ਹੋਏ ਨੇ, ਕਿਉਂਕਿ ਐਨਡੀਏ ਤੇ BJP ਸ਼ਾਸਿਤ ਸੂਬਿਆਂ ਦੇ ਮੁੱਖ ਮੰਤਰੀ, ਉਪ ਮੁੱਖ ਮੰਤਰੀ ਜੋ ਕਿ ਸਹੁੰ ਚੁੱਕ ਸਮਾਗਮ ਦਾ ਹਿੱਸਾ ਬਣੇ ਤੇ ਉਸ ਤੋਂ ਬਾਅਦ 'ਚ ਇਹ ਲੰਚ ਪਾਰਟੀ ਚੱਲ ਰਹੀ ਹੈ। ਪ੍ਰਧਾਨ ਮੰਤਰੀ Narendra Modi ਵੀ ਇਸ ਮੀਟਿੰਗ ਦੇ ਵਿੱਚ ਪਹੁੰਚੇ ਨੇ। ਐਨਡੀਏ ਸ਼ਾਸਿਤ ਰਾਜਾਂ ਦੇ ਮੁੱਖ ਮੰਤਰੀ ਤੇ ਉਪ ਮੁੱਖ ਮੰਤਰੀ ਵੀ ਇਸ ਲੰਚ ਪਾਰਟੀ ਤੇ ਪਹੁੰਚੇ ਨੇ, ਸ਼ਾਮਲ ਹੋਏ ਨੇ, ਕਿਉਂਕਿ ਅੱਜ BJP ਵਾਸਤੇ ਦਿੱਲੀ ਦੀ ਸਿਆਸਤ ਦੇ ਲਿਹਾਜ਼ ਦੇ ਨਾਲ ਇੱਕ ਵੱਡਾ ਦਿਨ ਹੈ, ਕਿਉਂਕਿ 27 ਸਾਲਾਂ ਦਾ ਬਨਵਾਸ ਆਖਰਕਾਰ ਖਤਮ ਹੋਇਆ। 48 ਸੀਟਾਂ ਹਾਸਲ ਕਰਕੇ ਉਸ ਦੇ ਬਾਅਦ ਇਹ ਸਰਕਾਰ ਦਿੱਲੀ ਦੇ ਵਿੱਚ BJP ਦੀ ਬਣੀ ਹੈ ਤੇ ਉਸ ਤੋਂ ਬਾਅਦ ਚ ਐਨਡੀਏ ਆਗੂਆਂ ਦੀ ਜੋ ਕਿ ਲੰਚ ਪਾਰਟੀ ਚੱਲ ਰਹੀ ਹੈ। ਪ੍ਰਧਾਨ ਮੰਤਰੀ ਮੋਦੀ ਵੀ ਇਸ ਲੰਚ ਪਾਰਟੀ ਤੇ ਪਹੁੰਚੇ। ਉੱਥੇ ਐਨਡੀਏ ਸ਼ਾਸਿਤ ਰਾਜਾਂ ਦੇ ਮੁੱਖ ਮੰਤਰੀ ਤੇ ਉਪ ਮੁੱਖ ਮੰਤਰੀ ਵੀ ਸ਼ਾਮਲ ਹੋਏ। ਤਾਂ BJP ਦੇ ਕੌਮੀ ਪ੍ਰਧਾਨ ਜੇਪੀ ਨੱਡਾ ਦੇ ਵੱਲੋਂ ਫੁੱਲਾਂ ਦੇ ਗੁਲਦਸਤੇ ਦੇ ਨਾਲ ਪ੍ਰਧਾਨ ਮੰਤਰੀ Narendra Modi ਦਾ ਲੰਚ ਪਾਰਟੀ ਤੇ ਜੋ ਕਿ ਸਵਾਗਤ ਕੀਤਾ ਗਿਆ। ਪੂਰੀ BJP ਦੀ ਸੀਨੀਅਰ ਲੀਡਰਸ਼ਿਪ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਹੈ। ਉੱਥੇ ਜੋ ਸਹਿਯੋਗੀ ਪਾਰਟੀਆਂ ਨੇ ਐਨਡੀਏ ਦੇ ਵਿੱਚ BJP ਦੀਆਂ, ਉਹਨਾਂ ਦੇ ਆਗੂ ਵੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ।
ਇੱਕ ਮਿੰਟ ਯਾਰ।
ਤਾਂ ਇਸ ਦੇ ਵਿਚਾਲੇ ਤੁਹਾਨੂੰ ਸਿੱਧੀਆਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਦਿੱਲੀ ਸਕੱਤਰੇਤ ਪਹੁੰਚ ਚੁੱਕੇ ਨੇ ਦਿੱਲੀ ਦੇ ਨਵੇਂ ਮੁੱਖ ਮੰਤਰੀ rekha gupta. ਥੋੜੀ ਦੇਰ 'ਚ ਉਹਨਾਂ ਦੇ ਵੱਲੋਂ ਆਪਣਾ ਅਹੁਦਾ ਵੀ ਸੰਭਾਲਿਆ ਜਾਵੇਗਾ। ਉਸ ਦੇ ਬਾਅਦ ਕੈਬਨਿਟ ਮੀਟਿੰਗ ਹੋਵੇਗੀ। ਪਹਿਲੇ ਦਿਨ ਹੀ ਕੈਬਨਿਟ ਮੀਟਿੰਗ ਰੱਖੀ ਗਈ, ਉਸ ਦੇ ਵਿੱਚ ਵੀ ਕਈ ਵੱਡੇ ਫੈਸਲੇ ਲਏ ਜਾ ਸਕਦੇ ਨੇ। ਅੱਜ ਹੀ rekha gupta ਜੋ ਕਿ ਦਿੱਲੀ ਦੇ ਮੁੱਖ ਮੰਤਰੀ ਬਣੇ ਨੇ, ਮੁੱਖ ਮੰਤਰੀ ਵਜੋਂ ਹਲਫ ਲਿਆ ਗਿਆ, ਤਾਂ ਉਸ ਦੇ ਬਾਅਦ ਦਿੱਲੀ ਸਕੱਤਰੇਤ ਦੀਆਂ ਤੁਹਾਨੂੰ ਅਸੀਂ ਇਹ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਥੋੜੀ ਦੇਰ ਦੇ ਵਿੱਚ ਉਹਨਾਂ ਦੇ ਵੱਲੋਂ ਆਪਣਾ ਕਾਰਜਭਾਰ ਸੰਭਾਲਿਆ ਜਾਵੇਗਾ। ਤਾਂ ਸਕੱਤਰੇਤ ਪਹੁੰਚ ਚੁੱਕੇ ਨੇ ਦਿੱਲੀ ਦੇ ਨਵੇਂ ਸੀਐਮ rekha gupta, ਕਿਉਂਕਿ ਅੱਜ ਤੋਂ ਦਿੱਲੀ ਦੇ ਵਿੱਚ ਰੇਖਾ ਰਾਜ ਹੈ। rekha gupta ਦੇ ਵੱਲੋਂ ਦਿੱਲੀ ਦੇ ਚੌਥੇ ਮਹਿਲਾ ਸੀਐਮ ਵਜੋਂ ਅੱਜ ਹਲਫ ਲਿਆ ਗਿਆ, ਸਹੁੰ ਚੁੱਕੀ ਗਈ ਤੇ ਉਸ ਦੇ ਬਾਅਦ ਦਿੱਲੀ ਸਕੱਤਰੇਤ ਦੇ ਵਿੱਚ ਪਹੁੰਚ ਚੁੱਕੇ ਨੇ। ਥੋੜੀ ਦੇਰ ਦੇ ਵਿੱਚ ਉਹਨਾਂ ਦੇ ਵੱਲੋਂ ਕਾਰਜਭਾਰ ਸੰਭਾਲਿਆ ਜਾਣਾ। ਉਸ ਦੇ ਬਾਅਦ ਕੈਬਨਿਟ ਮੀਟਿੰਗ ਵੀ ਹੋਣੀ ਹੈ। ਕੈਬਨਿਟ ਮੀਟਿੰਗ ਤੇ ਵੀ ਸਾਰਿਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਇਹ ਸੰਕੇਤ ਜ਼ਰੂਰ ਵੱਖ-ਵੱਖ ਨਵੇਂ ਮੰਤਰੀਆਂ ਦੇ ਵੱਲੋਂ, ਆਗੂਆਂ ਵੱਲੋਂ ਦਿੱਤੇ ਗਏ ਨੇ ਕਿ ਅੱਜ ਵੱਡੇ ਫੈਸਲੇ ਉਸ ਕੈਬਨਿਟ ਮੀਟਿੰਗ ਦੇ ਵਿੱਚ ਵੀ ਲਏ ਜਾ ਸਕਦੇ ਨੇ। ਤਾਂ ਇਸ ਦੇ ਵਿਚਾਲੇ ਦਿੱਲੀ ਦੇ ਨਵੇਂ ਮੁੱਖ ਮੰਤਰੀ, ਨਵੇਂ ਸੀਐਮ rekha gupta ਦਿੱਲੀ ਸਕੱਤਰੇਤ ਪਹੁੰਚ ਚੁੱਕੇ ਨੇ। ਥੋੜੀ ਦੇਰ ਦੇ ਵਿੱਚ ਉਹਨਾਂ ਦੇ ਵੱਲੋਂ ਕਾਰਜਭਾਰ ਸੰਭਾਲਿਆ ਜਾਵੇਗਾ। ਨਾਲ ਹੀ ਤੁਹਾਨੂੰ ਇਹ ਪੂਰੀਆਂ ਜਸ਼ਨ ਦੀਆਂ ਤਸਵੀਰਾਂ ਵਿਖਾ ਰਹੇ ਕਿਸ ਤਰੀਕੇ ਦੇ ਨਾਲ BJP ਆਗੂਆਂ, ਵਰਕਰਾਂ ਦੇ ਵੱਲੋਂ ਦਿੱਲੀ ਦੇ ਵਿੱਚ ਸਰਕਾਰ ਬਣਨ ਤੇ ਆਤਿਸ਼ਬਾਜ਼ੀ ਚਲਾਈ ਜਾ ਰਹੀ ਹੈ, ਕਿਸ ਤਰੀਕੇ ਦੇ ਨਾਲ ਢੋਲ ਦੀ ਥਾਪ ਤੇ ਭੰਗੜੇ ਪਾਏ ਜਾ ਰਹੇ ਨੇ, ਇਹ ਜਸ਼ਨ ਮਨਾਇਆ ਜਾ ਰਿਹਾ ਕਿਉਂਕਿ 1993 ਤੋਂ ਬਾਅਦ 'ਚ 27 ਸਾਲਾਂ ਬਾਅਦ ਆਖਰਕਾਰ ਦਿੱਲੀ 'ਚ ਦਿੱਲੀ ਦੀ ਸੱਤਾ ਤੇ BJP ਦੀ ਵਾਪਸੀ ਹੋਈ ਹੈ ਤੇ rekha gupta ਦਿੱਲੀ ਦੇ ਮੁੱਖ ਮੰਤਰੀ ਬਣੇ ਨੇ, ਜੋ ਕਿ ਦਿੱਲੀ ਦੇ ਚੌਥੇ ਮਹਿਲਾ ਸੀਐਮ ਹੋਣਗੇ rekha gupta. ਇਸ ਤੋਂ ਪਹਿਲਾਂ ਗੱਲ ਕਰੀਏ ਸੁਸ਼ਮਾ ਸਵਰਾਜ, ਫਿਰ ਸ਼ੀਲਾ ਦੀਕਸ਼ਿਤ, ਫਿਰ ਆਤਿਸ਼ੀ ਜੋ ਕਿ ਮਹਿਲਾ ਸੀਐਮ ਦਿੱਲੀ ਦੇ ਰਹਿ ਚੁੱਕੇ ਨੇ ਤੇ ਹੁਣ rekha gupta ਦੇ ਹੱਥ ਕਮਾਨ ਹੋਵੇਗੀ। ਅੱਜ rekha gupta ਦੇ ਨਾਲ ਹੀ 6 ਮੰਤਰੀਆਂ ਦੇ ਵੱਲੋਂ ਮੰਤਰੀ ਅਹੁਦੇ ਦਾ ਹਲਫ ਲਿਆ ਗਿਆ ਤੇ ਅੱਜ ਪਹਿਲੀ ਕੈਬਨਿਟ ਮੀਟਿੰਗ ਵੀ ਥੋੜੀ ਦੇਰ ਦੇ ਵਿੱਚ ਹੋਵੇਗੀ। ਉਸ ਤੇ ਵੀ ਸਾਰਿਆਂ ਦੀ ਨਜ਼ਰ ਰਹੇਗੀ ਕਿ ਅੱਜ ਇਸ ਮੀਟਿੰਗ ਦੇ ਵਿੱਚ ਕੀ ਵੱਡੇ ਫੈਸਲੇ ਲਏ ਜਾਂਦੇ ਨੇ। ਤਾਂ ਇਸ ਤੋਂ ਪਹਿਲਾਂ ਜੋ ਜਾਣਕਾਰੀ, ਜੋ ਤਸਵੀਰਾਂ ਅਸੀਂ ਤੁਹਾਨੂੰ ਵਿਖਾਈਆਂ ਕਿ rekha gupta ਜੋ ਕਿ ਦਿੱਲੀ ਸਕੱਤਰੇਤ ਪਹੁੰਚ ਚੁੱਕੇ ਨੇ, ਥੋੜੀ ਦੇਰ ਦੇ ਵਿੱਚ ਉਹਨਾਂ ਦੇ ਵੱਲੋਂ ਕਾਰਜਭਾਰ ਵੀ ਸੰਭਾਲਿਆ ਜਾਵੇਗਾ। ਉੱਥੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਐਨਡੀਏ ਆਗੂਆਂ ਦੀ ਲੰਚ ਪਾਰਟੀ ਵੀ ਚੱਲ ਰਹੀ ਹੈ। ਪ੍ਰਧਾਨ ਮੰਤਰੀ ਮੋਦੀ ਵੀ ਉੱਥੇ ਪਹੁੰਚੇ। ਉੱਥੇ ਹੀ ਐਨਡੀਏ ਸ਼ਾਸਿਤ ਰਾਜਾਂ ਦੇ ਮੁੱਖ ਮੰਤਰੀ ਤੇ ਉਪ ਮੁੱਖ ਮੰਤਰੀ ਵੀ ਲੰਚ ਪਾਰਟੀ ਤੇ ਪਹੁੰਚੇ। ਇਸ ਦੇ ਵਿਚਾਲੇ ਤੁਹਾਨੂੰ ਜਸ਼ਨ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ BJP ਆਗੂਆਂ ਤੇ ਵਰਕਰਾਂ ਦੇ ਵੱਲੋਂ ਦਿੱਲੀ ਦੇ ਵਿੱਚ ਸਰਕਾਰ ਬਣਨ ਤੇ ਇਸ ਤਰੀਕੇ ਦੇ ਨਾਲ ਇਹ ਜਸ਼ਨ ਮਨਾਇਆ ਜਾ ਰਿਹਾ ਹੈ। ਤਾਂ ਉੱਥੇ ਥੋੜੀ ਦੇਰ ਦੇ ਵਿੱਚ rekha gupta ਦੇ ਵੱਲੋਂ ਮੁੱਖ ਮੰਤਰੀ ਵਜੋਂ ਆਪਣਾ ਕਾਰਜਭਾਰ ਸੰਭਾਲਿਆ ਜਾਵੇਗਾ। ਉੱਥੇ ਹੀ ਥੋੜੀ ਦੇਰ ਬਾਅਦ ਉਸਦੇ ਕੈਬਨਿਟ ਮੀਟਿੰਗ ਹੋਵੇਗੀ। ਕੈਬਨਿਟ ਮੀਟਿੰਗ ਦੇ ਵਿੱਚ ਵੀ ਕਈ ਵੱਡੇ ਫੈਸਲੇ ਲਏ ਜਾ ਸਕਦੇ ਹਨ। ਦਰਅਸਲ ਕੱਲ੍ਹ ਹੀ ਸ਼ਾਮ ਨੂੰ ਜੋ ਕਿ ਵਿਧਾਇਕ ਦਲ ਦੀ ਮੀਟਿੰਗ ਹੋਈ, ਉਸ ਦੇ ਵਿੱਚ rekha gupta ਦੇ ਨਾਮ ਤੇ ਮੋਹਰ ਲੱਗੀ। rekha gupta ਜੋ ਕਿ ਸ਼ਾਲੀਮਾਰ ਬਾਗ ਵਿਧਾਨ ਸਭਾ ਹਲਕੇ ਤੋਂ ਪਹਿਲੀ ਵਾਰ ਜੋ ਕਿ ਐਮਐਲਏ ਚੁਣੇ ਗਏ ਨੇ, ਪਹਿਲੀ ਵਾਰ ਜਿੱਤ ਕੇ ਵਿਧਾਨ ਸਭਾ ਪਹੁੰਚੇ ਤੇ ਪਹਿਲੀ ਵਾਰ ਐਮਐਲਏ ਬਣਦਿਆਂ ਹੀ ਪਾਰਟੀ ਦੇ ਵੱਲੋਂ ਵੱਡੀ ਜ਼ਿੰਮੇਵਾਰੀ ਦਿੱਤੀ ਗਈ। ਉਹਨਾਂ ਨੂੰ ਵਿਧਾਇਕ ਦਲ ਦਾ ਨੇਤਾ ਚੁਣਿਆ ਗਿਆ। ਉਸ ਤੋਂ ਬਾਅਦ ਅੱਜ ਸੀਐਮ ਵਜੋਂ rekha gupta ਨੇ ਸਹੁੰ ਚੁੱਕੀ ਹੈ, ਹਲਫ ਲਿਆ। rekha gupta ਦੇ ਜੇਕਰ ਸਿਆਸੀ ਸਫ਼ਰ ਦੀ ਗੱਲ ਕਰੀਏ ਤਾਂ 1992 ਦੇ ਵਿੱਚ ਆਰਐਸਐਸ ਦੇ ਮੈਂਬਰ ਬਣੇ, ਆਰਐਸਐਸ ਦੇ ਨਾਲ ਜੁੜੇ। ਉਸ ਤੋਂ ਬਾਅਦ ਚ ਸਟੂਡੈਂਟ ਪੋਲਿਟਿਕਸ ਤੋਂ ਉਹਨਾਂ ਦੀ ਸਿਆਸੀ ਸਫ਼ਰ ਦੀ ਜੋ ਕਿ ਸ਼ੁਰੂਆਤ ਹੁੰਦੀ ਹੈ। ਦਿੱਲੀ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਕੌਂਸਲ ਦੇ ਜੋ ਕਿ ਪ੍ਰਧਾਨ ਵੀ ਰਹੇ। ਉਸ ਦੇ ਬਾਅਦ 3 ਵਾਰ ਦਿੱਲੀ 'ਚ ਕੌਂਸਲਰ ਰਹਿ ਚੁੱਕੇ ਨੇ। ਸ਼ਾਲੀਮਾਰ ਬਾਗ ਤੋਂ ਇਸ ਵਾਰ ਜਿੱਤਣ ਦੇ ਵਿੱਚ ਕਾਮਯਾਬ ਰਹੇ, ਤਾਂ ਆਖਰਕਾਰ ਵੱਡੀ ਜ਼ਿੰਮੇਵਾਰੀ ਮਿਲੀ। ਤਾਂ ਹੁਣ ਰੇਖਾ ਗੁਪਤਾ ਦਿੱਲੀ ਦੇ ਨਵੇਂ ਸੀਐਮ ਬਣ ਚੁੱਕੇ ਨੇ। ਥੋੜੀ ਦੇਰ ਦੇ ਵਿੱਚ ਉਹਨਾਂ ਦੇ ਵੱਲੋਂ ਕਾਰਜਭਾਰ ਵੀ ਸੰਭਾਲਿਆ ਜਾਵੇਗਾ। ਨਾਲ ਹੀ ਤੁਹਾਨੂੰ ਅਸੀਂ ਤਸਵੀਰਾਂ ਵੀ ਵਿਖਾ ਰਹੇ ਹਾਂ ਐਨਡੀਏ ਆਗੂਆਂ ਦੀ ਜੋ ਕਿ ਲੰਚ ਪਾਰਟੀ ਚੱਲ ਰਹੀ ਹੈ। ਇਸ ਦੌਰਾਨ ਪ੍ਰਧਾਨ ਮੰਤਰੀ Narendra Modi ਵੀ ਪਹੁੰਚੇ। BJP ਦੇ ਕੌਮੀ ਪ੍ਰਧਾਨ ਜੇਪੀ ਨੱਡਾ ਦੇ ਵੱਲੋਂ ਉਹਨਾਂ ਦਾ ਗੁਲਦਸਤੇ ਦੇ ਨਾਲ welcome ਕੀਤਾ ਗਿਆ, ਸਵਾਗਤ ਕੀਤਾ ਗਿਆ। ਉੱਥੇ ਹੀ BJP ਸ਼ਾਸਿਤ, ਐਨਡੀਏ ਸ਼ਾਸਿਤ ਹੋਰਨਾਂ ਸੂਬਿਆਂ ਦੇ ਮੁੱਖ ਮੰਤਰੀ, ਉਪ ਮੁੱਖ ਮੰਤਰੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਇਹ ਸਾਰੇ ਆਗੂ, ਇਹ ਸਾਰੇ ਮੁੱਖ ਮੰਤਰੀ, ਉਪ ਮੁੱਖ ਮੰਤਰੀ ਜੋ ਕਿ ਸਹੁੰ ਚੁੱਕ ਸਮਾਗਮ ਦੇ ਵਿੱਚ ਵੀ ਸ਼ਾਮਲ ਹੋਏ ਤੇ ਉਸ ਦੇ ਬਾਅਦ ਇੱਕ ਲੰਚ ਪਾਰਟੀ ਰੱਖੀ ਗਈ ਹੈ। ਲੰਚ ਪਾਰਟੀ ਤੇ ਇਹ ਸਾਰੇ ਵੱਡੇ ਨੇਤਾ ਆਗੂ ਜੋ ਕਿ ਪਹੁੰਚੇ ਹੋਏ ਨੇ, ਜਿਸ ਦੀਆਂ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ। ਪ੍ਰਧਾਨ ਮੰਤਰੀ Narendra Modi ਜਦੋਂ ਇਸ ਲੰਚ ਪਾਰਟੀ ਤੇ ਪਹੁੰਚੇ ਤਾਂ BJP ਦੇ ਕੌਮੀ ਪ੍ਰਧਾਨ ਜੇਪੀ ਨੱਡਾ ਦੇ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਤਾਂ ਪੂਰੇ ਐਨਡੀਏ ਦੇ ਵਿੱਚ, BJP ਦੇ ਵਿੱਚ ਇਹ ਜਸ਼ਨ ਦਾ ਮਾਹੌਲ ਹੈ, ਜਿਸ ਤਰੀਕੇ ਦੇ ਨਾਲ 27 ਸਾਲਾਂ ਬਾਅਦ ਦਿੱਲੀ ਦੀ ਸੱਤਾ ਦੇ ਵਿੱਚ ਇਹ ਵਾਪਸੀ ਹੋਈ ਹੈ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਵੱਖ-ਵੱਖ ਆਗੂ ਜੋ ਕਿ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਉੱਥੇ ਹੀ ਸਕੱਤਰੇਤ ਦੀਆਂ ਵੀ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਰੇਖਾ ਗੁਪਤਾ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਥੋੜੀ ਦੇਰ ਦੇ ਵਿੱਚ ਆਪਣਾ ਕਾਰਜਭਾਰ ਸੰਭਾਲਿਆ ਜਾਵੇਗਾ। ਉੱਥੇ ਉਹਨਾਂ ਦੇ ਨਾਲ ਨਵੇਂ ਬਣੇ ਜਿਹੜੇ ਕਿ ਮੰਤਰੀ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਦਿੱਲੀ BJP ਦੇ ਪ੍ਰਧਾਨ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ, ਕਿਉਂਕਿ ਅੱਜ ਹੀ ਨਵੀਂ ਸਰਕਾਰ ਦਾ ਗਠਨ ਹੋਇਆ। ਸਹੁੰ ਚੁੱਕ ਸਮਾਗਮ ਦੇ ਦੌਰਾਨ ਰੇਖਾ ਗੁਪਤਾ ਦੇ ਵੱਲੋਂ ਦਿੱਲੀ ਦੇ ਅਗਲੇ ਮੁੱਖ ਮੰਤਰੀ ਵਜੋਂ ਜੋ ਕਿ ਹਲਫ ਲਿਆ ਗਿਆ। ਉੱਥੇ ਹੀ ਨਾਲ 6 ਮੰਤਰੀਆਂ ਨੇ ਵੀ ਮੰਤਰੀ ਅਹੁਦੇ ਦਾ ਹਲਫ ਲਿਆ। ਤਾਂ ਇਸ ਦੇ ਬਾਅਦ ਹੁਣ ਥੋੜੀ ਦੇਰ ਦੇ ਵਿੱਚ ਰੇਖਾ ਗੁਪਤਾ ਦੇ ਵੱਲੋਂ ਸੀਐਮ ਅਹੁਦੇ ਦਾ ਕਾਰਜਭਾਰ ਸੰਭਾਲਿਆ ਜਾਵੇਗਾ। ਤਾਂ ਇਸ ਦੇ ਬਾਅਦ ਕੈਬਨਿਟ ਮੀਟਿੰਗ ਵੀ ਹੋਵੇਗੀ, ਉਸ ਤੇ ਵੀ ਸਾਡੀ ਨਜ਼ਰ ਰਹੇਗੀ। ਇਹ ਜ਼ਰੂਰ ਸੰਕੇਤ ਨਵੇਂ ਮੰਤਰੀਆਂ ਵੱਲੋਂ ਦਿੱਤੇ ਗਏ ਨੇ ਕਿ ਉਸ ਕੈਬਨਿਟ ਮੀਟਿੰਗ ਦੇ ਵਿੱਚ ਵੀ ਕਈ ਵੱਡੇ ਫੈਸਲੇ ਲਏ ਜਾ ਸਕਦੇ ਨੇ, ਕਿਉਂਕਿ ਜੇਕਰ BJP ਦੇ ਮੈਨੀਫੈਸਟੋ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਵੀ ਖਾਸ ਤੌਰ ਤੇ ਮਹਿਲਾਵਾਂ ਦੇ ਨਾਲ ਵੱਡੇ ਵਾਅਦੇ ਕੀਤੇ ਗਏ। ਮਹਿਲਾਵਾਂ ਨੂੰ 2500 ਰੁਪਇਆ ਪ੍ਰਤੀ ਮਹੀਨਾ ਦੇਣ ਦਾ ਵੀ ਵਾਅਦਾ ਕੀਤਾ ਗਿਆ। ਤੇ ਖੈਰ ਵੇਖਣਾ ਹੋਵੇਗਾ ਕਿ ਕੀ ਅੱਜ ਦੀ ਇਸ ਕੈਬਨਿਟ ਮੀਟਿੰਗ ਦੇ ਵਿੱਚ ਕੋਈ ਵੱਡਾ ਫੈਸਲਾ ਲਿਆ ਜਾਂਦਾ ਹੈ।
ਤਕਰੀਬਨ 12:30 ਵਜੇ ਇਹ ਪੂਰਾ ਸਹੁੰ ਚੁੱਕ ਸਮਾਗਮ ਹੈ। ਸਭ ਤੋਂ ਪਹਿਲਾਂ ਜੋ ਹੈ ਉਹ rekha gupta ਆਪਣੇ ਅਹੁਦੇ ਦੀ ਸਹੁੰ ਚੁੱਕਣਗੇ, ਦਿੱਲੀ ਦੀ ਕਮਾਨ ਉਹ ਸਾਂਭਣਗੇ। ਹਾਲਾਂਕਿ ਜਿਵੇਂ ਹੀ ਉਹਨਾਂ ਦਾ ਆਫੀਸ਼ੀਅਲ ਤੌਰ ਤੇ ਨਾਮ ਦੀ ਅਨਾਉਂਸਮੈਂਟ ਕੀਤੀ ਗਈ ਸੀ, ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਮੈਨੂੰ ਵੱਡੀ ਜ਼ਿੰਮੇਵਾਰੀ ਦੇ ਨਾਲ ਨਵਾਜ਼ਿਆ ਗਿਆ ਹੈ, ਜੋ ਦਿੱਲੀ ਦੇ ਨਾਲ ਮੈਂ ਕਮਿਟਮੈਂਟ ਕੀਤੀ ਹੈ ਉਸ ਨੂੰ ਪੂਰਾ ਕਰਾਂਗੇ, ਆ ਪ੍ਰਾਇੋਰਟੀ ਹੈ ਸਾਡੀ। ਇਸ ਗੱਲ ਦਾ ਜ਼ਿਕਰ rekha gupta ਕਰਦੇ ਹੋਏ ਨਜ਼ਰ ਆਏ ਸੀ। ਨਾਲ ਹੀ ਪੀਐਮ Narendra Modi ਦਾ ਵੀ ਧੰਨਵਾਦ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ। ਤੇ ਹੁਣ ਅੱਜ ਵੱਡਾ ਜੋ ਹੈ ਗ੍ਰੈਂਡ ਸਮਾਗਮ ਰੱਖਿਆ ਗਿਆ, ਜਿਸ ਨੂੰ ਲੈ ਕੇ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇਸ ਸਭ ਦੇ ਚਲਦੇ ਵੱਖ-ਵੱਖ ਸਿਆਸੀ ਆਗੂਆਂ ਨੂੰ ਜੋ ਹੈ ਉਹ ਸੱਦਾ ਦਿੱਤਾ ਗਿਆ ਹੈ। ਜਿੰਨੇ ਵੀ BJP ਸ਼ਾਸਿਤ ਸੂਬੇ ਨੇ, ਉਹਨਾਂ ਦੇ ਸੀਐਮਸ ਇੱਥੇ ਇਨਵਾਈਟ ਕੀਤੇ ਗਏ ਨੇ। ਉਹਨਾਂ ਨਾਲ ਹੀ ਜਿੰਨੇ ਵੀ ਧਾਰਮਿਕ ਗੁਰੂ ਨੇ, ਉਹਨਾਂ ਨੂੰ ਵੀ ਇੱਥੇ ਸੱਦਾ ਦਿੱਤਾ ਗਿਆ ਹੈ। ਜਿੰਨੇ ਵੀ ਝੁੱਗੀ ਝੋਪੜੀ ਵਾਲਿਆਂ ਦੇ ਪ੍ਰਧਾਨ ਨੇ, ਉਹਨਾਂ ਨੂੰ ਵੀ ਇੱਥੇ ਸੱਦਾ ਦਿੱਤਾ ਗਿਆ ਹੈ। ਹੋਰ ਵੀ ਕਈ ਅਹੁਦੇਦਾਰਾਂ ਨੂੰ ਇੱਥੇ ਪੂਰਾ ਹੈ ਸੱਦਾ ਦਿੱਤਾ ਗਿਆ ਤੇ ਗ੍ਰੈਂਡ ਸਮਾਗਮ ਇੱਥੇ ਰੱਖਿਆ ਗਿਆ, ਕਿਉਂਕਿ 27 ਸਾਲ ਬਾਅਦ ਜੋ ਸੋਕਾ ਸੀ BJP ਦਾ ਦਿੱਲੀ 'ਚ, ਉਹ ਖਤਮ ਹੋਇਆ ਹੈ। 27 ਸਾਲ ਬਾਅਦ ਵਨਵਾਸ ਖਤਮ ਹੋਇਆ ਤੇ 27 ਸਾਲ ਬਾਅਦ ਸੱਤਾ 'ਚ ਵਾਪਸੀ BJP ਦੇ ਵੱਲੋਂ ਕੀਤੀ ਗਈ ਹੈ। ਤੇ ਆ ਕਲੀਅਰ ਹੋ ਚੁੱਕਿਆ ਹੈ ਕਿ ਕਿਹੜੇ-ਕਿਹੜੇ ਜੋ ਕੈਬਨਿਟ ਮੰਤਰੀ ਨੇ, ਉਹ ਉਹਨਾਂ ਦੇ ਵੱਲੋਂ ਸਹੁੰ ਚੁੱਕੀ ਜਾਏਗੀ, ਕਿਉਂਕਿ ਕਿਹੜੇ-ਕਿਹੜੇ ਕੈਬਨਿਟ ਮੰਤਰੀ rekha gupta ਦੀ ਸਰਕਾਰ 'ਚ ਸ਼ਾਮਲ ਹੋਣਗੇ। parvesh verma ਦਾ ਨਾਮ ਸਭ ਤੋਂ ਮੂਹਰਲੀ ਕਤਾਰ 'ਚ ਆਂਦਾ ਹੈ। ਹਾਲਾਂਕਿ ਇਸ ਗੱਲ ਦਾ ਜ਼ਿਕਰ ਵੀ ਕੀਤਾ ਗਿਆ ਸੀ ਕਿ ਜੋ parvesh verma ਨੇ, ਉਹ ਅਗਲੇ ਦਿੱਲੀ ਦੇ ਸੀਐਮ ਬਣ ਸਕਦੇ ਨੇ। ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਫੋਨ ਲਾਈਨ ਤੇ ਜੁੜੇ ਹੋਏ ਨੇ। ਪੰਕਜ, ਅੱਜ ਗ੍ਰੈਂਡ ਸਮਾਗਮ, ਵੱਡਾ ਸਮਾਗਮ, ਦਿੱਲੀ ਦੀ ਕਮਾਨ ਇੱਕ ਮਹਿਲਾ ਦੇ ਹੱਥਾਂ 'ਚ ਮੁੜ ਤੋਂ ਜਾ ਰਹੀ ਹੈ। ਨਾਲੇ ਆ ਵੀ ਕਲੀਅਰ ਹੋ ਚੁੱਕਿਆ ਹੈ ਕਿ ਕਿਹੜੇ-ਕਿਹੜੇ ਜੋ ਕੈਬਨਿਟ ਮੰਤਰੀ ਨੇ, ਉਹਨਾਂ ਦੇ ਵੱਲੋਂ ਸਹੁੰ ਚੁੱਕੀ ਜਾਏਗੀ। ਹਾਲਾਂਕਿ ਮਨਜਿੰਦਰ ਸਿੰਘ ਸਿਰਸਾ, parvesh verma ਦਾ ਨਾਮ ਇਹਨਾਂ 'ਚ ਸ਼ਾਮਲ ਹੈ।
ਦੇਖੋ, ਨਿਸ਼ਚਿਤ ਤੌਰ ਤੇ, ਕਿਉਂਕਿ ਇਹ ਇਸ ਤੋਂ ਪਹਿਲਾਂ ਸੁਸ਼ਮਾ ਸਵਰਾਜ ਜਿਹੜੇ ਨੇ ਉਹ ਦਿੱਲੀ ਦੇ ਵਿੱਚ ਭਾਜਪਾ ਦੇ ਵੱਲੋਂ ਸੀਐਮ ਜਿਹੜੇ ਨੇ ਉਹ ਰਹਿ ਚੁੱਕੇ ਨੇ। ਉਸ ਤੋਂ ਬਾਅਦ ਸ਼ੀਲਾ ਦੀਕਸ਼ਿਤ ਜਿਹੜੇ ਨੇ ਉਹ ਸੀਐਮ ਰਹਿ ਚੁੱਕੇ ਨੇ, ਫਿਰ ਆਤਿਸ਼ੀ ਆਮ ਆਦਮੀ ਪਾਰਟੀ ਦੇ ਵੱਲੋਂ ਸੀਐਮ ਬਣੇ। ਤਾਂ ਇਹ ਮਹਿਲਾ ਦੇ ਤੌਰ ਤੇ ਚੌਥੇ ਸੀਐਮ ਨੇ ਜਿਹੜੇ ਬਣਾਏ ਗਏ ਨੇ। ਔਰ ਕਾਫੀ ਅਹਿਮ ਹੈ ਕਿ 27 ਸਾਲ ਦਾ ਵਨਵਾਸ ਜਿਹੜਾ ਵਾ ਉਹ BJP ਦਾ ਵਨਵਾਸ ਖਤਮ ਹੋਣ ਤੋਂ ਬਾਅਦ ਜਿਹੜਾ ਵਾ ਉਹ BJP ਨੂੰ ਇੱਕ ਵੱਡੀ ਜਿੱਤ ਪ੍ਰਧਾਨ ਮੰਤਰੀ Narendra Modi ਦੇ ਚਿਹਰੇ ਤੇ ਮਿਲੀ ਹੈ। ਤਾਂ ਹੁਣ ਅੱਜ ਇੱਕ ਵੱਡਾ ਪ੍ਰੋਗਰਾਮ ਰੱਖਿਆ ਹੋਇਆ ਔਰ ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਕਈ ਸਾਰੇ ਚਿਹਰੇ, ਕਈ ਸਾਰੇ ਲੀਡਰ ਨਜ਼ਰ ਆਉਣਗੇ।